ਚੱਕੋ ਹੁਣ, ਲਾਓ ਨਾਲ, ਕਰੋ ਇਕੱਠਾ ਹੋਰ ਕਰੋ। ਲੱਗ ਗਿਆ ਥੱਲੇ, ਕਰ ਲੱਗ ਗਿਆ ਥੱਲੇ।
ਲੱਗਦਾ ਜੀ ਹੁਣ ਥੋੜ੍ਹਾ ਜਿਹਾ।
ਹਾਂ, ਹੱਡੀਆਂ ਦੀ ਅਲਾਈਨਮੈਂਟ ਕਰਤੀ ਤਾਂ ਕਹਿ ਲਓ ਵੀ ਤੁਸੀਂ ਪੰਜਾਹ ਸੱਠ ਪਰਸੈਂਟ ਮਰੀਜ਼ ਓਕੇ, ਮੌਕੇ ਤੇ ਓਕੇ ਹੋ ਜਾਂਦਾ। ਤੇ ਕੈਂਸਰ ਦੀ ਦਵਾਈ ਅਸੀਂ ਬਿਲਕੁਲ ਫ੍ਰੀ ਦਿੰਦੇ ਹਾਂ ਤੇ ਇਹਨਾਂ ਨੂੰ ਅੱਜ ਪਹਿਲੀ ਵਾਰ ਦਵਾਈ ਦਿੱਤੀ ਹੈ। ਕੈਂਸਰ ਹੋ ਜਾਂਦਾ ਨਾ ਹੀ ਉਹਦਾ ਮਾੜਾ ਤੇ ਉਹਦੇ ਤੋਂ ਹੌਸਲਾ ਛੱਡ ਦਿੰਦੇ ਆ, ਅਦਰਵਾਈਜ਼ ਐਡਾ ਫਾਲਟ ਨਹੀਂ ਹੁੰਦਾ। ਜੋ ਹੌਸਲਾ ਛੱਡਦਾ ਬੰਦਾ ਦਹਿਲ ਕੇ ਹੀ ਮਰ ਜਾਂਦਾ। ਚੱਕ, ਸੁਣਿਆ ਤੁਹਾਨੂੰ ਕੁਛ? ਹਾਂ, ਸਾਰੀ ਹੱਡੀ ਇਹਦੀ ਬਿਲਕੁਲ ਹੋ ਗਿਆ ਹਲਕਾ, ਮੋਢੇ ਹਲਕੇ ਹੋ ਗਏ ਕਿੰਨੇ? ਲੈ ਵੀ ਆ ਪੁੱਤ ਵੀ ਠੀਕ ਹੋ ਗਿਆ। ਓਕੇ, ਤੇ ਮੈਂ ਤੇ ਕਹਿੰਦਾ ਮਰੀਜ਼ ਨੂੰ ਬਿਲਕੁਲ ਮੈਂ ਤਸੱਲੀ ਕਰਾਉਂਦਾ ਨਾਲ ਦੱਸ ਕੇ ਵੀ ਹਾਂ ਗਠੀਏ ਨੂੰ ਇਦਾਂ ਚੈੱਕ ਕਰਦਾ।
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਅਸੀਂ ਪਹੁੰਚੇ ਹਾਂ ਬੇਗੋਵਾਲ ਵਿਖੇ, ਜਿੱਥੇ ਕਿ ਬਾਬਾ Sri Chand desi Dawakhana, ਜਿੱਥੇ ਕਿ ਹਰੇਕ ਚੀਜ਼ ਦੀ ਜਿਹੜੀ ਆ ਉਹ ਦਵਾਈ ਦਿੱਤੀ ਜਾਂਦੀ ਆ ਬਿਨਾਂ ਆਪਰੇਸ਼ਨ ਤੋਂ, ਬਿਨਾਂ ਕਿਸੇ ਵੀ ਚੀਜ਼ ਤੋਂ। ਜਿਹੜੇ ਗੋਡੇ ਨੇ ਜਾਂ ਕਿਸੇ ਵੀ ਚੀਜ਼ ਦਾ ਜਿਹੜਾ ਦਰਦ ਆ ਉਹ ਠੀਕ ਕੀਤਾ ਜਾਂਦਾ, ਤਾਂ ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਸਰੀਰ ਦੀਆਂ ਬਿਮਾਰੀਆਂ ਨੇ ਉਹਨਾਂ ਨੂੰ ਠੀਕ ਕੀਤਾ ਜਾਂਦਾ। ਅੱਜ ਤੁਹਾਨੂੰ ਮਿਲਾਵਾਂਗੇ ਵੈਦ ਜਸਵੰਤ ਜੀ ਨਾਲ। ਜਸਵੰਤ ਜੀ ਨਾਲ ਤੁਹਾਡੇ ਨਾਲ ਗੱਲਬਾਤ ਕਰਵਾਉਣਾ ਹੈ। ਜਾਂ ਜਸਵੰਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡੀ ਟੀਮ ਦਾ ਤੇ ਸਾਡੇ ਵੱਲੋਂ ਸਵਾਗਤ ਹੈ।
ਜੀ, ਜਿਸ ਤਰ੍ਹਾਂ ਦੀ ਤੁਹਾਨੂੰ ਦੱਸਿਆ ਕਿ ਬਿਨਾਂ ਆਪਰੇਸ਼ਨ ਤੋਂ ਜਿਹੜੇ ਇਹ ਗੋਡੇ ਠੀਕ ਕਰਦੇ ਨੇ, ਤਾਂ ਹੁਣ ਇਹ ਆਪਣਾ ਜਿਹੜਾ ਉਹ ਕੰਮ ਕਰ ਰਹੇ ਨੇ, ਲਾਈਵ ਜਿਹੜਾ ਗੋਡਾ ਠੀਕ ਕਰਕੇ ਦਿਖਾਉਣਗੇ, ਮਾਤਾ ਜੀ ਦੇ ਗੋਡੇ ਜਿਹੜਾ ਠੀਕ ਕਰਨਗੇ।
ਬੀ ਇੱਕ ਮਿੰਟ ਬੀਬੀ, ਆ ਨਹੀਂ ਛੱਡੋ, ਚੱਲ ਤੇਲੀ ਛੱਡ ਦੋ। ਓਕੇ, ਛੱਡ ਦੇ, ਚੱਲ ਲਾ ਲਾਓ ਗੋਡਾ ਨਾਲ।
ਕੀ ਪ੍ਰੋਬਲਮ ਕੀ ਸੀਗੀ ਇਹਨਾਂ ਨੂੰ
ਇਹ ਗੋਡੇ ਜਾਮ ਨੇ, ਵੀਹ ਸਾਲ ਹੋ ਗਏ, ਵੀਹ ਸਾਲ ਹੋ ਗਏ ਗੋਡੇ ਜਾਮ ਨੇ।
ਜੀ?
ਆ ਲਓ, ਪਹਿਲਾਂ ਤਾਂ ਹਿਲਾ ਨਹੀਂ ਸੀ ਸਕਦੀ। ਕਰ ਇਕੱਠਾ ਬੀਬੀ ਇਹਨੂੰ, ਲਓ ਖੋਲੋ ਤੇ ਆ ਹੁਣ ਤੋੜ ਕੇ ਦਿਖਾ, ਹੁਣ ਤੋੜ ਕੇ ਦਿਖਾਉਣੀ, ਤੁਰ ਕੇ।
ਕਿਵੇਂ ਮਾਤਾ ਜੀ, ਠੀਕ ਹੋਈ ਹੁਣ?
ਕੁਛ ਕੁਛ ਥੋੜ੍ਹੀ ਜਿਹੀ ਆ।
ਇਹ ਮਾਤਾ ਜੀ ਕਾਫੀ ਟਾਈਮ ਤੋਂ ਜਿਹੜੇ ਇਹਨਾਂ ਦੇ ਗੋਡੇ ਖੜੇ ਨੇ ਵੀਹ ਸਾਲ ਤੋਂ, ਤੇ ਤੁਹਾਡੇ ਸਾਹਮਣੇ ਜਿਹੜਾ ਇਹ ਲਾਈਵ ਟਰੀਟਮੈਂਟ ਕਰ ਰਹੇ ਨੇ ਬਿਨਾਂ ਆਪਰੇਸ਼ਨ ਤੋਂ।
ਵੀਹ ਸਾਲ ਤੋਂ। ਚੱਲ ਬੀਬੀ ਉੱਠ ਕੇ ਤੁਰ ਕੇ ਦਿਖਾ। ਚਲੋ ਦੇਖੀ ਤਾਰ ਚ ਨਾਲ ਦੇ। ਚੱਲ ਬੀਬੀ, ਚਲੋ ਤੁਰੋ ਤੁਰੋ, ਚਲੋ ਤੁਰੋ।
ਕੋਈ ਨਹੀਂ।
ਦੱਸੀ ਦੂਜਾ ਨੰਬਰ ਕਿਹਦਾ? ਇਹ ਕੈਂਸਰ ਦਾ ਹੈ ਤੇ ਇਹਨਾਂ ਦੇ ਕਿੱਥੇ ਅੰਤੜੀ ਚ ਜੀ, ਅੰਤੜੀ ਚ ਇਹਨਾਂ ਦੇ ਕੈਂਸਰ ਤੇ ਕੈਂਸਰ ਦੀ ਦਵਾਈ ਅਸੀਂ ਬਿਲਕੁਲ ਫ੍ਰੀ ਦਿੰਦੇ ਹਾਂ ਤੇ ਇਹਨਾਂ ਨੂੰ ਅੱਜ ਪਹਿਲੀ ਵਾਰ ਦਵਾਈ ਦਿੱਤੀ ਹੈ। ਇਹ ਹੌਸਲਾ ਛੱਡਿਆ ਹੋਇਆ ਮਰੀਜ਼ ਨੇ, ਜਦੋਂ ਕੈਂਸਰ ਹੋ ਜਾਂਦਾ ਨਾ ਹੀ ਉਹਦਾ ਮਾੜਾ ਤੇ ਉਹਦੇ ਤੋਂ ਹੌਸਲਾ ਛੱਡ ਦਿੰਦੇ ਆ, ਅਦਰਵਾਈਜ਼ ਐਡਾ ਫਾਲਟ ਨਹੀਂ ਹੁੰਦਾ। ਜੋ ਹੌਸਲਾ ਛੱਡਦਾ ਬੰਦਾ ਦਹਿਲ ਕੇ ਹੀ ਮਰ ਜਾਂਦਾ ਤੇ ਉਹਨੂੰ ਰੋਗ ਨਾਲ ਨਹੀਂ ਮਰਦਾ।
ਤੇ ਇਹਨਾਂ ਨੂੰ ਆਪਾਂ ਹੌਸਲਾ ਦਿੱਤਾ, ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ, ਠੀਕ ਹੋਣਗੇ ਹਰ ਹਾਲਤ। ਪੰਦਰਾਂ ਦਿਨ ਦੀ ਤੁਹਾਨੂੰ ਦਵਾਈ ਦਿੱਤੀ ਹੈ, ਇੱਕ ਸੋਮਵਾਰ ਆ ਕੇ ਲੈ ਲਿਓ ਤੇ ਪੰਦਰਾਂ ਦਿਨ ਦਵਾਈ, ਪੰਦਰਾਂ ਦਿਨ ਤੋਂ ਬਾਅਦ ਇਹਦੇ ਹਾਲਾਤ ਦਿਖਾਇਓ ਮੈਨੂੰ ਕੀ ਆ, ਦੇਖਿਓ ਕੀ ਆ। ਓਕੇ, ਧੰਨਵਾਦ।
ਪੰਦਰਾਂ ਦਿਨਾਂ ਬਾਅਦ ਤੁਹਾਨੂੰ ਫੇਰ ਇਹਨਾਂ ਨੂੰ ਮਿਲਾਵਾਂਗੇ ਤੇ ਇਹਨਾਂ ਦਾ ਹਾਲ ਚਾਲ ਪੁੱਛਾਂਗੇ ਵੀ ਕਿਸ ਤਰ੍ਹਾਂ ਨੇ ਇਹ ਜਿਹੜੀ ਦਵਾਈ ਦਿੱਤੀ ਆ ਇਹਨਾਂ ਨੇ, ਜਿਹੜੀ ਫ੍ਰੀ ਦਵਾਈ ਦਿੱਤੀ ਆ, ਉਹਦੇ ਨਾਲ ਇਹਨਾਂ ਨੂੰ ਕਿੰਨਾ ਕੁ ਫਰਕ ਪਿਆ।
ਆਹ ਜਿਹੜੇ ਇੱਥੋਂ ਇੰਚੀ ਦਾ ਫਰਕ ਹੈ, ਠੀਕ ਹੈ, ਇਹਨੂੰ ਹੁਣ ਇੱਕ ਮਿੰਟ ਦੇ ਵਿੱਚ ਹੀ ਬਰਾਬਰ ਕਰਾਂਗੇ। ਚੱਲ ਵੀ ਆ ਇੱਧਰ,
ਸਰੀਰ ਢਿੱਲਾ ਛੱਡੋ ਜੀ।
ਚੱਲ ਛੱਡ ਦੇ ਬੀਬੀ, ਬਿਲਕੁਲ ਓਕੇ। ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ। ਜੋੜ ਦੇ। ਉਹ ਲਓ ਜੀ, ਹੋ ਗਈ ਬਰਾਬਰ।
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹਨਾਂ ਨੇ ਲਾਈਵ ਜਿਹੜਾ ਉਹ ਠੀਕ ਕਰਕੇ ਜਿਹੜਾ ਤੁਹਾਨੂੰ ਦਿਖਾਇਆ।
ਕਦੇ ਵੀ ਡਿਸਕ ਨਹੀਂ ਹਿੱਲੀ ਹੁੰਦੀ, ਰੀੜ੍ਹ ਦੀ ਹੱਡੀ ਜਾਂ ਮਣਕਿਆਂ 'ਚ ਕਦੇ ਫਾਲਟ ਨਹੀਂ ਹੁੰਦਾ। ਜੇ ਇੱਕ ਸੂਤ ਰੀੜ੍ਹ ਦੀ ਹੱਡੀ ਹਿੱਲ ਗਈ ਤਾਂ ਬੰਦਾ ਬੈੱਡ ਤੇ ਪਾਸਾ ਲੈ ਸਕਦਾ, ਉੱਠ ਕੇ ਤੁਰ ਨਹੀਂ ਸਕਦਾ। ਹੁਣ ਦੇਖੋ ਇਹਨਾਂ ਦੇ ਫਰਕ ਤਾਂ ਇੱਥੇ ਸੀ, ਆਪ ਜਿੱਥੇ ਪੱਟ ਵਾਲੀ ਹੱਡੀ ਆ ਕੇ ਲੱਕ ਵਾਲੀ ਹੱਡੀ 'ਚ ਫਸਦੀ ਹੈ, ਜਿਹਨੂੰ ਆਪਾਂ ਚੂਲਾ ਕਹਿੰਦੇ ਆ।
ਜੀ ਜੀ
ਫਰਕ ਇੱਥੇ ਹੁੰਦਾ, ਦਰਦ ਇੱਥੇ ਹੁੰਦਾ। ਪਰ ਜਿਹੜਾ ਜਦੋਂ ਇਹਨਾਂ ਨੂੰ ਆਪਾਂ ਰੀੜ੍ਹ ਦੀ ਹੱਡੀ, ਇਹਨਾਂ ਡਾਕਟਰ ਨੇ ਜਦੋਂ ਆਹ ਕੁਝ ਹੋ ਗਿਆ, ਡਾਕਟਰ ਨੇ ਇਹਨਾਂ ਨੂੰ ਸਟ੍ਰੈਚਰ ਤੇ ਪਾ ਕੇ ਐਕਸਰਾ ਜਾਂ ਐਮ ਆਰ ਆਈ ਕਰਨੀ ਆ, ਤੇ ਇਹ ਲੱਤ ਅਕੜਾ ਕੇ ਪੈਣਗੇ, ਮੇਰੇ ਦਰਦ ਨਾ ਹੋਵੇ।
ਜੀ ਜੀ
ਲੱਤ ਅਕੜਾਈ ਹੋਈ ਆ ਮੀਨ 'ਚ ਤਾਂ ਇਹ ਕਹਿ ਲਓ ਮਤਲਬ ਵੀ ਇਹਨਾਂ ਦੇ ਜੇ ਇਹਦਾ ਕੱਦ ਸਾਢੇ ਪੰਜ ਫੁੱਟ ਆ ਤਾਂ ਚਾਰ ਤੋਂ ਪੰਜ ਐਲ 'ਚ ਫਰਕ ਦਿਖਾਊਗਾ।
ਜੀ
ਜੇ ਹੁਣ ਦਰਦ ਤਾਂ ਇੱਥੇ ਹੋ ਰਿਹਾ, ਫਾਲਟ ਇੱਥੇ ਆ, ਉਹ ਫਰਕ ਇੱਥੇ ਦਿਖਾ ਰਿਹਾ।
ਹੂੰ
ਰੀੜ੍ਹ ਜਿਹੜੀ ਫਲੈਕਸੀਬਲ ਆ ਸੱਪ ਦੇ ਸਿਰ ਵਾਂਗੂ, ਇਸ ਕਾਰਨ ਜਦੋਂ ਲੱਤ ਅਕੜਾਈ ਹੁੰਦੀ ਆ ਉਹਦੇ ਕਾਰਨ ਉੱਪਰ ਫਾਲਟ ਆਉਂਦਾ ਤੇ ਰੀੜ੍ਹ ਦੀ ਹੱਡੀ 'ਚ ਫਾਲਟ ਨਹੀਂ ਹੁੰਦਾ।
ਜੀ
ਜਿਹੜਾ ਬੰਦਾ ਰੀੜ੍ਹ ਦੀ ਹੱਡੀ ਇੱਕ ਸੂਤ ਹਿੱਲ ਗਈ ਤੇ ਬੰਦਾ ਬੈੱਡ ਤੇ ਪਾਸਾ ਲੈ ਸਕਦਾ, ਉੱਠ ਕੇ ਤੁਰ ਤਾਂ ਸਕਦਾ ਹੀ ਨਹੀਂ। ਜਿਹਦੇ ਦੋ ਸੂਤ ਹਿੱਲ ਗਈ, ਤੁਰਨਾ ਤਾਂ ਬਹੁਤ ਦੂਰ ਦੀ ਗੱਲ ਆ, ਪਾਸਾ ਵੀ ਨਹੀਂ ਲੈ ਸਕਦਾ।
ਜੀ। ਦਾ ਹੁਣ ਟ੍ਰੀਟਮੈਂਟ ਕੀਤਾ
ਤੇ ਇਹਨਾਂ ਦਾ ਮੈਂ ਲੱਕ ਤੋਂ ਪਹਿਲਾਂ ਜੁਆਇੰਟ ਦਾ ਗੈਪ ਜਿਹੜਾ ਉਹ ਪੂਰਾ ਕਰਕੇ ਲੱਕ ਤੋਂ ਫਿਟਿੰਗ ਕੀਤੀ, ਉਸ ਤੋਂ ਬਾਅਦ ਗੋਡਿਆਂ ਦੀ ਫਿਟਿੰਗ ਕੀਤੀ ਹੈ। ਕਿੰਨਾ ਪੰਜਾਹ ਸੱਠ ਪੁਆਇੰਟ ਠੀਕ ਹੋ ਗਏ।
ਹਾਂਜੀ, ਅੱਗੇ ਨੂੰ ਪੰਜਾਹ ਪਰਸੈਂਟ।
ਜਦੋਂ ਫਿੱਟ ਕਰਦਾ ਗੱਡੀਆਂ ਹੱਡੀਆਂ ਦੀ ਅਲਾਈਨਮੈਂਟ ਕਰਤੀ, ਹੱਡੀਆਂ ਦੀ ਅਲਾਈਨਮੈਂਟ ਕਰਤੀ ਤਾਂ ਕਹਿ ਲਓ ਵੀ ਤੁਸੀਂ ਪੰਜਾਹ ਸੱਠ ਪਰਸੈਂਟ ਮਰੀਜ਼ ਓਕੇ ਮੌਕੇ ਤੇ ਓਕੇ ਹੋ ਜਾਂਦਾ। ਠੀਕ ਹੈ, ਐਦਾਂ ਦਾ ਲਾਈਵ ਜਾਂ ਐਦਾਂ ਦਾ ਮੌਕੇ ਤੇ ਰਿਜ਼ਲਟ ਕੋਈ ਬੰਦਾ ਨਹੀਂ ਦਿੰਦਾ। ਤੇ ਕਿਰਪਾ ਗੁਰੂ ਪਾਤਸ਼ਾਹ ਦੀ ਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਕਰਦੇ ਹਾਂ।
ਮੈਨੂੰ ਗੋਡੇ ਦੀ ਪ੍ਰੋਬਲਮ ਆ।
ਇੱਥੇ ਆਓ ਦੋ ਮਿੰਟ ਤੋਂ ਆਪਾਂ ਪਹਿਲਾਂ ਫਿੱਟ ਕਰ ਦਈਏ, ਆਪਣੇ ਆਪ ਬੋਲ। ਪਿੱਛੇ ਹੋ ਕੇ ਬੈਠੋ ਬਾਬੂ ਜੀ,
ਗੋਡੇ ਦੀ ਪ੍ਰੋਬਲਮ ਹੈ ਜੀ।
ਪਿੱਛੇ ਹੋ ਜਾ ਵੀਰੇ, ਵੀਰੇ ਪਿੱਛੇ
ਹਾਂਜੀ, ਹਾਂ, ਦਰਦ ਹੁੰਦਾ ਜੀ।
ਆ ਫੜ। ਚਲੋ ਹਾਂ, ਤੇ ਛੱਡ ਦੋ ਲੱਤ, ਇੱਕ ਮਿੰਟ ਫੇਰ ਓਕੇ ਛੱਡ ਦੋ। ਆ ਦੇਖੋ ਹੁਣ ਲਾਓ ਨਾਲ, ਕਰੋ ਇਕੱਠਾ ਹੋਰ ਕਰੋ। ਲੱਗ ਗਿਆ ਥੱਲੇ, ਕਰ ਲੱਗ ਗਿਆ ਥੱਲੇ ਹਾਂ
ਲੱਗਦਾ ਜੀ ਹੁਣ ਥੋੜ੍ਹਾ ਜਿਹਾ।
ਹੋ ਗਿਆ ਅੱਧਾ ਠੀਕ ਹੈ?
ਹਾਂਜੀ, ਹੋ ਗਿਆ ਜੀ।
ਅੱਧਾ ਠੀਕ ਹੋ ਗਿਆ?
ਹਾਂਜੀ।
ਹਾਂਜੀ, ਐਦਾਂ ਲਾਈਵ ਜਿਹੜਾ ਬੰਦੇ ਦਾ ਆਹ ਕਰਨਾ।
ਜੀ।
ਹੁਣ ਇਹ ਕਹਿੰਦੇ ਥੱਲੇ ਨਹੀਂ ਸੀ ਲੱਗਦਾ, ਤੁਹਾਡੇ ਸਾਹਮਣੇ ਥੱਲੇ ਲੱਗ ਗਿਆ। ਤੇ ਕਰਕੇ ਦੇਖੋ, ਕਰਕੇ ਦੇਖੋ, ਲੱਗ ਗਿਆ, ਹੋ ਗਿਆ ਅੱਧਾ ਠੀਕ। ਅਜੇ ਕੋਈ ਦਵਾਈ ਨਹੀਂ ਦਿੱਤੀ। ਜਦੋਂ ਦਵਾਈ ਦੇਣੀ ਹੈ ਨਾੜਾਂ ਦੀ ਸੁੰਗੜ ਤੋਂ ਜਾਂ ਚਰਬੀ ਦੀ ਰਿਕਵਰੀ, ਉਹ ਦਵਾਈ ਨੇ ਕਰਨੀ ਹੈ। ਮੈਂ ਸਿਰਫ ਹੱਥ ਨਾਲ ਹੱਡੀ ਸੈੱਟ ਕਰਕੇ ਅੱਧ ਤੋਂ ਵੱਧ ਠੀਕ ਹੋ ਜਾਂਦਾ। ਚਲੋ ਉੱਥੇ ਦਵਾਈ ਲਓ।
ਤੁਸੀਂ ਦੇਖਿਆ ਕਿ ਇਹਨਾਂ ਨੇ ਜਿਹੜਾ ਲਾਈਵ ਉਹ ਬੰਦਾ ਠੀਕ ਕਰਕੇ ਦਿਖਾਇਆ। ਆਪਾਂ ਪੈਣ ਤੋਂ ਪਹਿਲਾਂ ਵੀ ਉਹਨੂੰ ਪੁੱਛਿਆ ਵੀ ਕਿਸ ਤਰ੍ਹਾਂ ਤੁਸੀਂ, ਤੇ ਹੁਣ ਉੱਠ ਕੇ ਉਹ ਆਪ ਆਏ ਨੇ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਮੇਰਾ ਗੋਡਾ ਉਹ ਪਹਿਲਾਂ ਥੱਲੇ ਹੀ ਲੱਗਦਾ ਸੀ, ਹੁਣ ਨਾਲ ਲੱਗਣ ਲੱਗ ਗਿਆ ਤੇ ਨਾਲ ਇਕੱਠਾ ਵੀ ਹੋਣ ਲੱਗ ਗਿਆ। ਇਹ ਬਿਨਾਂ ਦਵਾਈ ਤੋਂ, ਜਿਹੜਾ ਬਿਨਾਂ ਆਪਰੇਸ਼ਨ ਤੋਂ ਇੱਥੇ ਜਿਹੜਾ ਮਿੰਟ ਦੇ ਵਿੱਚ ਜਿਹੜਾ ਬੰਦੇ ਦਾ ਇਲਾਜ ਕਰਕੇ ਉਹਨੂੰ ਰਿਜ਼ਲਟ ਮੌਕੇ ਤੇ ਹੀ ਦਿੰਦੇ ਨੇ।
ਕਿੱਥੋਂ ਆਏ, ਕਿੱਥੋਂ?
ਉਹ ਸਾਡਾ ਮੋਗਾ ਪਿੰਡ ਆ, ਮੋਗੇ ਪਿੰਡ ਲੋਕੋ।
ਬੈਠੋ ਪੈਰਾਂ ਪਰ, ਦੱਸੋ ਕਿਹੜਾ ਅੜਦਾ? ਚਲੋ
ਠੀਕ ਆ ਜੀ।
ਠੀਕ ਹੈ।
ਹਾਂਜੀ।
ਤੇ ਕਿੰਨਾ ਠੀਕ ਹੋ ਗਿਆ ਹੁਣ? ਤਾਂ ਕੋਈ ਮਹਿਸੂਸ ਹੋਇਆ ਮਤਲਬ ਕੋਈ ਦੁਖਿਆ ਪੈਰਾਂ ਭਾਰ ਬੈਠਣ ਨਾਲ?
ਤਾਂ ਠੀਕ ਲੱਗ।
ਜਿਹੜਾ ਬੰਦਾ ਗੋਡਿਆਂ ਤੋਂ ਪੈਰਾਂ ਭਾਰ ਬੈਠ ਗਿਆ, ਕੀ ਉਹਦੇ ਗੋਡਿਆਂ 'ਚ ਫਾਲਟ ਹੋ ਸਕਦਾ? ਆ ਫਿੱਟ ਕਰਕੇ ਥੋੜ੍ਹਾ ਜਿਹਾ ਫਾਲਟ ਸੀਗਾ, ਇਹਦੇ ਲਈ ਇਹ ਹੋਊਗਾ ਸੀ, ਪਰ ਇੰਨਾ ਫਾਲਟ ਨਹੀਂ ਸੀਗਾ। ਉਹ ਠੀਕ ਕਰਕੇ ਬਿਲਕੁਲ ਇਹਨੂੰ ਪੈਰਾਂ ਭਾਰ ਬਿਠਾਤਾ। ਹੁਣ ਥੋੜ੍ਹੀ ਜਿਹੀ ਇਹਨੂੰ ਦਵਾਈ ਦੇਵਾਂਗੇ, ਇਹਨੂੰ ਡੇਢ ਕੁ ਮਹੀਨਾ ਦਵਾਈ ਬੜੀ ਆ, ਡੇਢ ਮਹੀਨਾ ਦਵਾਈ ਦੇ ਦਿਓ ਲਗਾਤਾਰ, ਕਦੇ ਕੱਖ ਨਹੀਂ ਹੁੰਦਾ। ਠੀਕ ਲਿਆ ਤੈਨੂੰ ਕਰ, ਤੈਨੂੰ ਹੋਰ ਫ੍ਰੀ ਕਰਦੇ ਆ ਥੋੜ੍ਹੀ ਜਿਹੀ। ਕੀ ਹੋਇਆ ਹੈ?
ਇਹ ਤਾਂ ਹੁਣ ਸਰਵਾਈਕਲ ਜੀ ਕਹਿੰਦੀ ਤਾਂ।
ਉਹ ਮੈਂ ਉਸ ਦੇਖ ਲਿਆ ਪਹਿਲਾਂ ਹੀ, ਜਦੋਂ ਨਬਜ ਗੱਲ ਹੀ ਦੇਖੀ ਸੀ। ਹੈ ਚੱਕ ਉੱਪਰ ਪੁੱਤ ਓਏ, ਉੱਪਰ ਆ ਬਾਵਾਂ ਕੀ ਇਹਨੂੰ ਲਾ ਲੈ ਇੱਕ ਮਿੰਟ ਲਈ ਤੂੰ ਵੀ ਬਸ ਕੁਛ ਨਹੀਂ ਕੁੜੀਏ। ਹਰਪ੍ਰੀਤ ਉੱਪਰ ਚੱਕ ਦੋਨੋਂ ਬਾਵਾਂ, ਅੱਗੇ ਨੂੰ ਕਰ ਲਾ ਸਿਰ ਚੱਕ। ਸੁਣਿਆ ਤੁਹਾਨੂੰ ਕੁਛ? ਹਾਂ, ਸਾਰੀ ਹੱਡੀ ਇਹਦੀ ਬਿਲਕੁਲ ਹੋ ਗਿਆ ਹਲਕਾ, ਮੋਢੇ ਹਲਕੇ ਹੋ ਗਏ ਕਿੰਨੇ?
ਹਾਂਜੀ ਹਾਂਜੀ ਹੋ ਗਏ, ਬਹੁਤ ਹੋ ਗਏ।
ਚੱਲ ਲੈ ਵੀ ਆ ਪੁੱਤ ਵੀ ਠੀਕ ਹੋ ਗਿਆ।
ਹਾਂਜੀ ਹਾਂਜੀ।
ਓਕੇ, ਚੱਕੋ ਚੱਕੋ ਬਾਵਾਂ ਉੱਪਰ। ਹੋ ਗਈ ਹਲਕੀ? ਹੋ ਗਿਆ ਫਰੀ?
ਹਾਂਜੀ, ਹੋਈ ਆ ਜੀ, ਹੋਈ ਆ ਜੀ।
ਫਰੀ ਹੋ ਗਿਆ।
ਹਾਂਜੀ।
ਹਾਂ ਲਓ ਜੀ, ਇਹ ਸਰਵਾਈਕਲ ਦਾ ਤੇ ਗੋਡੇ ਦਾ ਤੇ ਆ ਤੁਹਾਡੇ ਸਾਹਮਣੇ ਲਾਈਵ ਫਿੱਟ ਕੀਤਾ ਹੋ ਗਿਆ।
ਜੀ।
ਇਹ ਤਾਂ ਮੇਰਾ ਖਿਆਲ ਵੀ ਸੱਤਰ ਅੱਸੀ ਪਰਸੈਂਟ ਹੀ ਠੀਕ ਹੋ ਗਿਆ। ਮੋਢਾ ਦਾ ਵਜਨ ਲੈ ਗਿਆ ਤੇ ਗੋਡਾ ਪੰਜਾਹ ਪਰਸੈਂਟ ਠੀਕ ਹੋ ਗਿਆ।
ਹਾਂਜੀ। ਹਾਂਜੀ।
ਓਕੇ, ਧੰਨਵਾਦ।
ਬਿਨਾਂ ਦਵਾਈ।
ਹਾਂ, ਬਿਨਾਂ ਦਵਾਈ ਤੋਂ, ਹਜੇ ਤਾਂ ਕੋਈ ਦਵਾਈ ਨਹੀਂ ਦਿੱਤੀ। ਦਵਾਈ ਦਿੰਦੇ ਆ ਪਰ ਕੱਲ ਚੈਨਲ ਤੋਂ ਇਹ ਨਾ ਦੇਖ ਕੇ ਕੋਈ ਕਹੀ ਜਾਵੇ ਵੀ ਹਾਂ ਦਵਾਈ ਦਿੰਦੇ ਉੱਤੇ ਠੀਕ ਕਰਦੇ ਆ, ਦਵਾਈ ਦਿੰਦੇ ਆ। ਆ ਜਾ, ਚੰਗੀ ਤਰ੍ਹਾਂ ਖਿੱਚ ਲੈ। ਚੱਲ ਪੁੱਤ, ਪਹਿਲਾਂ ਪਹਿਲਾਂ ਸਿੱਧਾ ਖਿੱਚ, ਟਾਈਟ ਕਰ। ਹਾਂ, ਹੁਣ ਚੱਲ ਚੱਲ ਅੰਦਰ ਅੰਦਰ, ਲੱਤ ਢਿੱਲ ਛੱਡ ਦੇ। ਇੱਕ ਮਿੰਟ ਖੜ ਜਾ ਯਾਰ, ਤੂੰ ਛੱਡ ਦੇ ਛੱਡ ਦੇ ਛੱਡ ਦੇ, ਤੂੰ ਲੱਤ ਵੱਲ ਖਿਆਲ ਹੀ ਨਾ ਕਰੀ। ਲੈ ਫੜ, ਲੱਤ ਹੀ ਛੱਡ ਦੇ। ਚੱਲ ਲੱਤ ਢਿੱਲੀ ਛੱਡ ਦੇ ਜਦਾਰ ਜੀ। ਓਕੇ, ਹੁਣ ਓਕੇ ਆ। ਚੱਲ ਫੇਰ ਓਕੇ ਆ, ਚੱਕੋ ਜੀ, ਕਰੋ ਇਕੱਠਾ। ਇਹ ਲਾ ਲਓ ਆਈਡੀਆ, ਪੰਜਾਹ ਸਾਲ ਮੇ ਤੇ ਸਤਾਰਾਂ ਸਾਲ ਛੋਟੇ ਆ ਭਾਈ ਸਾਹਿਬ, ਸਤਾਰਾਂ ਸਾਲ। ਕਹਿ ਦੂਗਾ ਕੋਈ?
ਸਤਾਰਾਂ ਸਾਲ ਕਹਿ ਦੇਣਾ ਸੌਖਾ। ਮੀਨਜ਼ ਇਹਦਾ ਤੇਈ ਤੇ ਸਤਾਈ ਪਿੱਛੇ ਚੱਲ ਜਾਓ, ਤਿਹੱਤਰ ਦਾ ਜਨਮ ਹੈ, ਤਿਹੱਤਰ ਦਾ। ਹਾਂ
ਬਹੱਤਰ ਲਾਸਟ ਤਿਹੱਤਰ ਹੀ ਹੋ ਗਿਆ।
ਚਲੋ ਫਿਰ ਇਕਵੰਜਾ ਹੋ ਗਈ। ਹਾਂ ਚਲੋ ਟਾਈਟ ਕਰਕੇ, ਹੂੰ ਚੱਲ ਅੰਦਰ ਚੱਲ ਚੱਲ। ਇੱਕ ਮਿੰਟ ਭਈਏ ਨਾ ਟਾਈਟ ਕਰਨਾ ਕਰ ਯਾਰ, ਤੇਰੇ ਤਾਂ ਲੱਤ ਨੂੰ ਸਾਂਭਣਾ ਹੀ ਬਹੁਤ ਔਖਾ ਪਹਿਲਾਂ ਹੀ। ਓਕੇ ਛੱਡ ਛੱਡ ਦੇ, ਓਕੇ ਹੋ ਗਿਆ। ਹੁਣ ਦੇਖ ਗੇੜਾ ਦੇ ਕੇ ਆ ਜਾ, ਭੱਜ। ਇੱਕ ਮਿੰਟ ਪਹਿਲਾਂ ਗੇੜਾ ਦੇ ਲੈ। ਉਹ ਭਾਈ ਮਾੜ ਜਾਂ ਸਾਈਡ।
ਲਓ ਜੀ ਲਓ।
ਛੇ ਪੁਆਇੰਟ ਸੀ ਉਹ ਬੀਬੀ ਦਾ ਐਚ ਵੀ। ਕੀ ਕਰੋਗੇ? ਸਿੱਧਾ ਹਿੱਚ ਘੁਮਾ ਦੇ ਅੰਦਰ।
ਉਹ ਬਸ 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 ਬਸ।
ਓਕੇ ਓਕੇ ਛੱਡ ਦਿਓ। ਚਲੋ ਹੁਣ ਦੇਖੋ ਤੁਰ ਕੇ, ਪਾਓ ਜੁੱਤੀ ਆ ਚੱਕ। ਇਹ ਗਠੀਏ ਦਾ ਪੇਸ਼ੈਂਟ ਸੀ। ਇਹਨਾਂ ਨੇ ਕੁਆਂਟੀਟੀ 'ਚ ਟੈਸਟ ਕਰਵਾ ਕੇ ਉਹਦੇ ਨਾਲ ਉਹਦੇ ਅਕੋਰਡਿੰਗ ਕੁਆਂਟੀਟੀ ਦੇ ਅਕੋਰਡਿੰਗ ਆਪਣੇ ਪੱਚੀ ਪਰਸੈਂਟ ਘੱਟ ਗਿਆ ਮਹੀਨੇ ਦੇ ਵਿੱਚ। ਤੇ ਅਸੀਂ ਕਹਿੰਦੇ ਹਾਂ ਹਰ ਮਹੀਨੇ ਆਪਣਾ ਚੈੱਕ ਕਰਵਾਉਂਦੇ ਰਹੋ, ਪਤਾ ਲੱਗੂਗਾ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਦਵਾਈ ਲੈਂਦੇ?
ਇੱਕ ਮਹੀਨਾ ਖੜਿਆ ਹੋਏ ਦਵਾਈ ਨੂੰ ਖੜੇ ਖੜੇ
ਇੱਕ ਮਹੀਨੇ
ਮਹੀਨੇ 'ਚ ਪੱਚੀ ਪਰਸੈਂਟ
ਪੱਚੀ ਪਰਸੈਂਟ ਘਟਿਆ ਆ ਬਸ, ਹਾਂਜੀ।
ਤੇ ਗਠੀਆ ਹਰ ਹਾਲਤ ਇਹਨਾਂ ਨੂੰ ਕਿਹਾ ਗਠੀਏ ਦਵਾਈ ਛੇ ਮਹੀਨੇ ਆ ਤੇ ਨੈਗੇਟਿਵ ਦੇਵਾਂਗੇ, ਗਾਰੰਟੀ ਨਾਲ ਨੈਗੇਟਿਵ ਦੇਵਾਂਗੇ। ਸਵਾਲ ਪੈਦਾ ਇਹ ਟੈਸਟ ਆਪਣਾ ਆਪ ਕਰਵਾਉਂਦੇ ਆ, ਆਪਣਾ ਆਪ ਕਰਵਾਉਂਦੇ ਆ ਕਿੰਨਾ ਕੁਆਂਟੀਟੀ 'ਚ ਕਿੰਨਾ ਸੀ ਤੇ ਹੁਣ ਕਿੰਨਾ, ਆਪਣਾ ਆਪ ਕਰਵਾਉਂਦੇ।
ਟੈਸਟ ਕਰਾ ਕੇ ਆਓ ਤੇ ਰਿਪੋਰਟ ਨੈਗੇਟਿਵ।
ਅਸੀਂ ਇਹਦੀ ਸਰਦਰਦੀ ਨਹੀਂ ਲੈਂਦੇ, ਕਹਿੰਦੇ ਮਹੀਨੇ ਮਹੀਨੇ ਬਾਅਦ ਟੈਸਟ ਕਰਵਾਓ। ਮੇਰਾ ਸਿੱਧਾ ਜਿਹਾ ਹੀ ਪੁਆਇੰਟ ਹੈ ਇੱਥੇ ਗਠੀਏ ਦੇ ਮਰੀਜ਼ ਨੂੰ ਕਿ ਜਿਵੇਂ ਕੋਈ ਵੀ ਦਵਾਈ ਚਾਹੇ ਮੇਰੀ ਆ ਭਾਵੇਂ ਕਿਸੇ ਹੋਰ ਦੀ ਆ, ਉਹ ਦਵਾਈ ਨੂੰ ਇੱਕ ਇੱਕ ਡੰਗ ਕਰਕੇ ਮਿਕਸ ਕਰਕੇ ਦੇਖੋ, ਜੇ ਸਟੀਰੋਇਡ ਹੋਊਗੀ ਬੰਦਾ ਛੱਡ ਨਹੀਂ ਸਕਦਾ, ਪਹਿਲਾ ਪੁਆਇੰਟ। ਸੈਕੰਡ ਤੇ ਜੇ ਦੇਖਿਆ ਮਤਲਬ ਕਹਿਣਾ ਵੀ ਉਹ ਦਵਾਈ ਛੱਡਣ ਨਾਲ ਕੋਈ ਫਾਲਟ ਨਹੀਂ ਹੈਗਾ, ਫੇਰ ਮਹੀਨੇ ਬਾਅਦ ਦੁਬਾਰਾ ਚੈੱਕਅਪ ਕਰਵਾ ਕੇ ਦੇਖੋ, ਘੱਟੋ ਘੱਟ ਪੱਚੀ ਤੀਹ ਪਰਸੈਂਟ ਗਠੀਆ ਜਿਹੜਾ ਉਹ ਟੁੱਟਣਾ ਚਾਹੀਦਾ। ਜੇ ਉਹ ਟੁੱਟਦਾ ਆਉਂਦਾ ਤਾਂ ਉਹ ਦਵਾਈ ਖਾਣ ਯੋਗ ਹੈਗੀ ਹੈ, ਅਦਰਵਾਈਜ਼ ਗਠੀਆ ਘਟਦਾ ਨਹੀਂ, ਫਿਰ ਉਹ ਖਾਣ ਯੋਗ ਨਹੀਂ। ਅਤੇ ਜੇ ਦੇਖਿਆ ਵੀ ਇੱਕ ਡੰਗ ਦਵਾਈ ਛੱਡਣ ਨਾਲ ਉਦੋਂ ਵੀ ਬੁਰਾ ਹਾਲ ਹੋ ਗਿਆ, ਫਿਰ ਉਹ ਦਵਾਈ ਖਾਣ ਯੋਗ ਨਹੀਂ, ਸਟੀਰੋਇਡ ਆ। ਕਿਉਂਕਿ ਐਲੋਪੈਥੀ 'ਚ ਮੈਟਰੋਲ ਹੈ, ਪਾਈਸੋਲੋਨ ਹੈ, ਪ੍ਰੈਡਨੀਸੋਲੋਨ ਹੈ ਅਤੇ ਤੁਹਾਡਾ ਆਰਫਲੂਰ ਹੈ। ਇਹ ਸਿਰਫ ਸਿਰਫ ਆਪਣੇ ਸਟੀਰੋਇਡ ਨੇ। ਅਸੀਂ ਨਹੀਂ ਉਹਨੂੰ ਮੈਂ ਰਿਕਮੈਂਡ ਨਹੀਂ ਕਰਦਾ ਕਦੇ ਵੀ ਵੀ ਇੱਦਾਂ ਦੀ ਕੋਈ ਦਵਾਈ ਲਵੇ ਜਿਹਨੇ ਸਟੀਰੋਇਡ ਖਾਧੀ ਹੁੰਦੀ ਹੈ। ਹੁਣ ਮੈਂ ਮੇਰੇ ਕੋਲ ਮਹੀਨਾ ਪਹਿਲਾਂ ਆਈ, ਇਹ ਤੋਂ ਪਹਿਲਾਂ ਵੀ ਇਹਨਾਂ ਨੇ ਬਹੁਤ ਟਾਈਮ ਹੋ ਗਿਆ ਦਵਾਈ ਲੈਂਦੇ ਆ, ਅਤੇ ਉਹ ਦਵਾਈਆਂ ਦਾ ਅਸਰ ਕੱਟ ਕੇ ਫੇਰ ਦਵਾਈ ਅਸ ਆਪਣਾ ਅਸਰ ਦਿਖਾਉਣਾ ਚਾਲੂ ਕਰਦੀ ਹੈ। ਸਾਡੇ ਲਈ ਦੇਸੀ ਆ ਪਿਓਰ, ਕਦੇ ਨਹੀਂ ਛੇ ਮਹੀਨਿਆਂ ਦੇ ਵਿੱਚ ਮੈਂ ਤੇ ਕਹਿੰਦਾ ਮਰੀਜ਼ ਨੂੰ ਬਿਲਕੁਲ ਮੈਂ ਤਸੱਲੀ ਕਰਾਉਂਦਾ ਉਹਨਾਂ ਨੂੰ ਦੱਸ ਕੇ ਵੀ ਹਾਂ ਗਠੀਏ ਨੂੰ ਇੱਦਾਂ ਚੈੱਕ ਕਰਨਾ।
ਠੀਕ ਹੈ।
ਤੁਹਾਡਾ ਬੇਗੋਵਾਲ ਦਾ ਐਡਰੈਸ ਦਰਸ਼ਕਾਂ ਨੂੰ ਦੱਸ ਦਿਓ, ਤੁਸੀਂ ਕਿਹੜੇ ਦਿਨ ਇੱਥੇ ਆਉਂਦੇ ਹੋ?
ਬੇਗੋਵਾਲ ਹਰ ਸ਼ਨੀਵਾਰ ਬੇਗੋਵਾਲਾ ਮੈਂ ਇੱਥੇ ਦੁਕਾਨ ਰੋਜ਼ ਖੁੱਲਦੀ ਆ ਸੋਮ ਆ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ। ਮੈਂ ਸ਼ਨੀਵਾਰ ਉਰੇ ਆਉਣਾ, ਹਰ ਸ਼ਨੀਵਾਰ ਦਸ ਤੋਂ ਤਿੰਨ ਮੇਰਾ ਟਾਈਮ ਤੇ ਦੁਕਾਨ ਰੋਜ਼ ਖੁੱਲਦੀ ਹੈ। ਬਾਕੀ ਪੰਜ ਦਿਨ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਦਸ ਤੋਂ ਤਿੰਨ ਹੀ ਮੈਂ ਮੁੱਲਾਂਪੁਰ ਹੁੰਦਾ। ਮੁੱਲਾਂਪੁਰ ਲਿੰਕ ਰੋਡ ਦੇ ਉੱਤੇ ਬਾਬਾ ਸ੍ਰੀ ਚੰਦ ਦੇਸੀ ਦਵਾਖਾਨਾ, ਜੀਟੀ ਰੋਡ ਤੋਂ ਤੁਸੀਂ ਲਿੰਕ ਰੋਡ ਨੂੰ ਦੋ ਸੌ ਫੁੱਟ ਅੰਦਰ ਜਾਓਗੇ, ਸੱਜੇ ਪਾਸੇ ਦੁਕਾਨ ਹੈ ਤੇ ਬਾਬਾ ਸ੍ਰੀ ਚੰਦ ਦੇਸੀ ਦਵਾਖਾਨਾ ਉੱਥੇ ਹੋਈਦਾ।
ਇਹ ਸਨ ਸਾਡੇ ਨਾਲ ਵੈਦ ਜਸਵੰਤ ਜੀ, ਜਿਨ੍ਹਾਂ ਨੇ ਵੱਖੋ ਵੱਖਰੇ ਤਰੀਕੇ ਦੇ ਨਾਲ ਜਿਹੜਾ ਤੁਹਾਡੇ ਸਾਹਮਣੇ ਜਿਹੜਾ ਇਲਾਜ ਕਰਕੇ ਦਿਖਾਇਆ, ਤੇ ਇਹਨਾਂ ਦਾ ਕਹਿਣਾ ਕਿ ਤੁਸੀਂ ਆਪਣਾ ਜਿਹੜਾ ਕਿਸੇ ਵੀ ਬਿਮਾਰੀ ਦਾ ਟੈਸਟ ਕਰਾ ਕੇ ਲੈ ਕੇ ਆਓ ਤੇ ਉਹ ਤੋਂ ਬਾਅਦ ਦਵਾਈ ਖਾਣ ਤੋਂ ਬਾਅਦ ਟੈਸਟ ਕਰਾਓ ਤੇ ਤੁਸੀਂ ਆਪਣਾ ਰਿਜ਼ਲਟ ਜਿਹੜਾ ਆਪ ਦੇਖੋਗੇ। ਕੈਮਰਾਮੈਨ ਜੌਨਸਨ ਨਾਲ ਮੈਂ ਸੁਖਵੀਰ ਭੰਗੂ, ਬੇਗੋਵਾਲ।